ਹਾਂਜੀ ਸਾਥੀਓ, ਸਵਾਗਤ ਹੈ ਸਭ ਦਾ ਨਿਊਜ਼ 22 ਟੀਵੀ ਚੈਨਲ ਤੇ। ਸੋ ਲਾਈਵ ਹੋਏ ਆ ਫਿਰ ਅੱਜ ਜਲੰਧਰ। ਸੋ ਜਿਹੜਾ ਦੌਰ ਜਿਹੜਾ ਇਲੈਕਸ਼ਨ ਦਾ ਬਹੁਤ ਜਾਰੀ ਆ। ਸੋ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀਆਂ ਕਰਦੇ ਪਏ ਜਲੰਧਰ ਵੈਸਟ ਦੀਆਂ ਤਸਵੀਰਾਂ, ਜਿੱਥੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਿੰਦਰ ਲਾਖਾ ਜੀ, ਸੋ ਉਹਨਾਂ ਦੇ ਨਾਲ ਪੂਰੀ ਟੀਮ, ਸਾਰੇ ਲੀਡਰ ਸਾਹਿਬਾਨ ਪੂਰੇ ਪੰਜਾਬ 'ਚੋਂ ਇੱਥੇ ਪਹੁੰਚੇ ਨੇ। ਸੋ ਜਲੰਧਰ ਵੈਸਟ ਦੇ ਵਿੱਚ ਮੈਂ ਤੁਹਾਨੂੰ ਤਸਵੀਰਾਂ ਸਾਂਝੀਆਂ ਲੱਗਾ ਕਰਨ। ਸੋ ਰਮੇਸ਼ਵਰ ਕਲੋਨੀ ਜਲੰਧਰ। ਸੋ ਤਸਵੀਰਾਂ ਦੇਖ ਸਕਦੇ ਹੋ, ਜਲੰਧਰ ਦੀਆਂ ਤਸਵੀਰਾਂ। ਜਿਹੜਾ ਦੌਰ ਜਿਹੜਾ ਇਸ ਟਾਈਮ ਜਿਹੜਾ ਇਲੈਕਸ਼ਨ ਦਾ ਪੂਰਾ ਭਖਿਆ ਪਿਆ ਆ। ਸੋ ਜਿਹੜਾ ਡੋਰ ਟੂ ਡੋਰ ਜਿਹੜਾ ਜਾ ਰਹੇ ਨੇ। ਸੋ ਲੀਡਰਸ਼ਿਪ ਇਹਦੀ ਪੂਰੇ ਪੰਜਾਬ 'ਚ ਇੱਥੇ ਪਹੁੰਚੀ ਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਜਲੰਧਰ ਵੈਸਟ ਦੀਆਂ। ਸੋ ਬਸਪਾ ਦੇ ਉਮੀਦਵਾਰ ਬਿੰਦਰ ਲਾਖਾ ਜੀ, ਜਿਨ੍ਹਾਂ ਚੋਣ ਨਿਸ਼ਾਨ ਹਾਥੀ, ਹਾਥੀ, ਹਾਥੀ।
ਹਾਥੀ ਵਾਲਾ ਬਟਨ ਦਬਾਇਓ ਵੀਰੋ ਮੇਰਿਓ, ਹਾਥੀ ਵਾਲਾ ਬਟਨ ਦਬਾਇਓ, ਫੇਰ ਨਾ ਪਿੱਛੋਂ ਪਛਤਾਇਓ ਵੀਰੋ।
ਸੋ ਸਾਥੀਓ, ਤਸਵੀਰਾਂ ਤੁਹਾਨੂੰ ਦਿਖਾ ਰਹੇ ਜਲੰਧਰ ਵੈਸਟ ਦੀਆਂ ਤਸਵੀਰਾਂ। ਸੋ ਇਲੈਕਸ਼ਨ ਦਾ ਦੌਰ ਜਾਰੀ, ਭਖਿਆ ਹੋਇਆ ਇਲੈਕਸ਼ਨ ਜਲੰਧਰ ਵੈਸਟ ਦੇ ਵਿੱਚ। ਸੋ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸ਼੍ਰੀ ਬਿੰਦਰ ਲਾਖਾ ਜੀ, ਜਿਹਨਾਂ ਚੋਣ ਨਿਸ਼ਾਨ ਹਾਥੀ। ਸੋ ਜਿਹੜਾ ਇਲੈਕਸ਼ਨ ਜਿਹੜਾ ਇਸ ਟਾਈਮ ਦੌਰ ਚੱਲ ਰਿਹਾ, ਸੋ ਦੇਖ ਸਕਦੇ ਹੋ ਵੈਸਟ ਦੀਆਂ ਤਸਵੀਰਾਂ ਡੋਰ ਟੂ ਡੋਰ।
ਆਏ ਗਏ ਕਰਕੇ ਭੁਲਾ ਦਿਓ। NRI ਵੀਰੋ, ਕਰੋ ਡਟ ਕੇ ਮਦਦ ਤੁਸੀਂ, ਨਵਾਂ ਇਤਿਹਾਸ ਰਚਾ ਦਿਓ। ਵਿਦੇਸ਼ੀ ਵੀਰੋ, ਕਰੋ ਤੁਸੀਂ ਡਟ ਕੇ ਮਦਦ, ਹੁਣ ਨਵਾਂ ਇਤਿਹਾਸ ਰਚਾ ਦਿਓ।
ਸੋ ਸਾਥੀਓ, ਤਸਵੀਰਾਂ ਸਾਂਝੀਆਂ ਕਰਦੇ ਪਏ ਜਲੰਧਰ ਵੈਸਟ ਦੀਆਂ ਤਸਵੀਰਾਂ ਦੇਖ ਸਕਦੇ ਹੋ। ਸੋ ਬਿੰਦਰ ਲਾਖਾ ਜੀ, ਸੋ ਜਿਹੜਾ ਵੋਟਾਂ ਦੀ ਜਿਹੜੀ ਬੇਨਤੀ ਕਰਦੇ ਹੋਏ ਨੇ ਬਹੁਜਨ ਸਮਾਜ ਪਾਰਟੀ ਦੇ ਲੀਡਰ ਬਿੰਦਰ ਲਾਖਾ ਜੀ। ਸੋ ਉਮੀਦਵਾਰ, ਵੈਸਟ ਤੋਂ ਉਮੀਦਵਾਰ ਬਿੰਦਰ ਲਾਖਾ ਜੀ, ਸੋ ਵੋਟਾਂ ਦੀ ਅਪੀਲ ਕਰਦੇ ਹੋਏ ਵੋਟਰਾਂ ਨੂੰ।
ਪਛਤਾਇਓ ਵੀਰੋ ਮੇਰਿਓ, ਫੇਰ ਨਾ ਪਿੱਛੋਂ ਪਛਤਾਇਓ। ਹਾਥੀ ਵਾਲਾ ਬਟਨ ਦਬਾਇਓ ਭੈਣੋ ਮੇਰਿਓ, ਹਾਥੀ ਵਾਲਾ ਬਟਨ ਦਬਾਇਓ। ਰਾਜ ਦੀ ਸੇਵਾ ਕਹਿ ਕੇ ਵੱਡੇ ਨੇ ਚਲਾਕ ਬਣੇ, ਵੋਟਾਂ ਵੇਲੇ ਪੈਰੀਂ ਹੱਥ ਲਾਉਂਦੇ। 5 ਸਾਲ ਵਿੱਚ ਸਾਨੂੰ ਮੂੰਹ ਨਾ ਵਿਖਾਉਂਦੇ, ਲਾਰੇ ਲਾ ਕੇ ਵਕਤ ਲੰਘਾਉਂਦੇ। 5 ਸਾਲ ਕੱਟਦੇ ਨੇ ਹੁੰਦੇ ਜੇ ਉਹ ਪਰਦੇਸੀ, ਲਾਰੇ ਲਾ ਕੇ ਵਕਤ
ਸੋ ਸਾਥੀਓ, ਤਸਵੀਰਾਂ ਇਸ ਵੇਲੇ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਜਲੰਧਰ ਵੈਸਟ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਦੀਆਂ ਤਸਵੀਰਾਂ। ਇਸ ਟਾਈਮ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਲੀਡਰ ਬਿੰਦਰ ਲਾਖਾ ਜੀ ਨਾਲ ਚੋਣ ਨਿਸ਼ਾਨ ਹਾਥੀ, ਸੋ ਵੈਸਟ ਤੋਂ ਜਿਹੜੇ ਉਮੀਦਵਾਰ ਨੇ, ਸੋ ਕਾਫੀ ਜਿਹੜਾ ਇਕੱਠ ਦੇਖਣ ਨੂੰ ਨਜ਼ਰ ਆ ਰਿਹਾ। ਬਹੁਜਨ ਸਮਾਜ ਪਾਰਟੀ ਦੇ ਲੀਡਰ ਔਰ ਵਰਕਰ ਭਾਰੀ ਗਿਣਤੀ 'ਚ ਮੌਜੂਦ ਨੇ। ਸੋ ਜਿਹੜਾ ਡੋਰ ਟੂ ਡੋਰ ਜਿਹੜਾ ਪ੍ਰੋਗਰਾਮ ਜਿਹੜਾ ਅੱਜ ਕੀਤਾ ਜਾ ਰਿਹਾ, ਵੋਟਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਜਲੰਧਰ ਵੈਸਟ ਵਿੱਚ।
ਯੂਪੀ ਵਾਂਗੂ ਪਾਰਟੀ ਦੀ ਧਾਕ ਜਮਾਉਣੀ, ਪੰਜਾਬ ਵਿੱਚੋਂ ਹਾਥੀ ਨੂੰ ਜਿਤਾਉਣਾ। ਸਾਹਿਬ ਜੀ ਦਾ ਸੁਪਨਾ ਸਾਕਾਰ ਅਸੀਂ ਕਰਨਾ, ਬਸਪਾ ਦਾ ਰਾਜ ਲਿਆਉਣਾ। ਸਾਹਿਬ ਜੀ ਦਾ ਸੁਪਨਾ ਸਾਕਾਰ ਅਸੀਂ ਕਰਨਾ, ਬਸਪਾ ਦਾ ਰਾਜ ਲਿਆਉਣਾ। ਨੀਲਾ ਝੰਡਾ ਲਹਿਰਾਉਣਾ ਦਿੱਲੀ ਦੇ ਤਖਤ ਉੱਤੇ, ਨੀਲਾ ਝੰਡਾ ਲਹਿਰਾਉਣਾ ਦਿੱਲੀ ਦੇ ਤਖਤ ਉੱਤੇ, ਲੋਟੂਆਂ ਨੂੰ ਮੂੰਹ ਨਾ ਲਾਇਓ। ਹਾਥੀ ਵਾਲਾ ਬਟਨ ਦਬਾਇਓ ਵੀਰੋ ਮੇਰਿਓ, ਹਾਥੀ ਵਾਲਾ ਬਟਨ ਦਬਾਇਓ। ਫੇਰ ਨਾ ਪਿੱਛੋਂ ਪਛਤਾਇਓ ਵੀਰੋ ਮੇਰਿਓ ਵੇ, ਫੇਰ ਨਾ ਪਿੱਛੋਂ ਪਛਤਾਇਓ। ਭੁੱਲ ਕੇ ਨਾ ਬਹਿ ਜਾਇਓ ਬੰਗਲੇ ਭਗਤ ਜਿਹੜੇ ਨਸ਼ੇ ਵਿੱਚ ਡੋਬੀਆਂ ਜਵਾਨੀਆਂ। ਭੇਸ ਨੇ ਪਟਾ ਕੇ ਆਉਂਦੇ ਵੱਡੇ ਨੇ ਨਕਾਬਪੋਸ਼, ਹਰ ਵੇਲੇ ਕਰਦੇ ਸ਼ੈਤਾਨੀਆਂ। ਭੇਸ ਨੇ ਪਟਾ ਕੇ ਆਉਂਦੇ ਵੱਡੇ ਨੇ ਨਕਾਬਪੋਸ਼, ਹਰ ਵੇਲੇ ਕਰਦੇ ਸ਼ੈਤਾਨੀਆਂ। ਸਾਥ ਹੈ ਨਿਭਾਉਣਾ ਆਪਾਂ ਭੈਣ ਮਾਇਆਵਤੀ ਜੀ ਦਾ, ਸਾਥ ਹੈ ਨਿਭਾਉਣਾ ਆਪਾਂ ਭੈਣ ਮਾਇਆਵਤੀ ਜੀ ਦਾ, ਲੀਡ ਨਾਲ ਬਸਪਾ ਜਿਤਾਇਓ। ਹਾਥੀ
ਸੋ ਸਾਥੀਓ, ਤਸਵੀਰਾਂ ਸਾਂਝੀਆਂ ਕਰਦੇ ਹਾਂ, ਜਲੰਧਰ ਵੈਸਟ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇੱਥੇ ਬਹੁਜਨ ਸਮਾਜ ਪਾਰਟੀ ਦੇ ਲੀਡਰ ਬਿੰਦਰ ਲਾਖਾ ਜੀ, ਜਿਨ੍ਹਾਂ ਚੋਣ ਨਿਸ਼ਾਨ ਹਾਥੀ ਹਾਥੀ। ਸੋ ਜਲੰਧਰ ਵੈਸਟ ਤੋਂ ਉਮੀਦਵਾਰ, ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਜਿਹੜਾ ਚੋਣ ਦਾ ਦੌਰ ਜਿਹੜਾ ਭਖਿਆ ਹੋਇਆ ਇਸ ਟਾਈਮ, ਤੁਹਾਨੂੰ ਜਲੰਧਰ ਵੈਸਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਸੋ ਦੇਖ ਸਕਦੇ ਹੋ ਬਿੰਦਰ ਲਾਖਾ ਜੀ, ਸੋ ਜਿਹੜਾ ਡੋਰ ਟੂ ਡੋਰ ਆ ਕੇ ਲੋਕਾਂ ਦੇ ਵਿੱਚ ਅਪੀਲ ਕਰ ਰਹੇ ਨੇ ਬਸਪਾ ਨੂੰ ਵੋਟ ਪਾਉਣ ਦੀ।
ਛੱਡ ਗਏ ਨੇ ਪਾਰਟੀ ਜਾਂ ਵਿਕ ਗਏ ਗੱਦਾਰ ਜਿਹੜੇ, ਆਏ ਗਏ ਕਰਕੇ ਭੁਲਾ ਦਿਓ। ਐਨਆਰਆਈ ਵੀਰੋ, ਕਰੋ ਡਟ ਕੇ ਮਦਦ ਤੁਸੀਂ, ਨਵਾਂ ਇਤਿਹਾਸ।
ਸੋ ਆਸ਼ੀਰਵਾਦ ਲੈ ਰਹੇ ਨੇ ਆਮ ਲੋਕਾਂ ਦਾ। ਦੇਖੋ ਕਿੰਨਾ ਪਿਆਰ ਹੈ ਬਹੁਜਨ ਸਮਾਜ ਪਾਰਟੀ ਦੇ ਲੀਡਰ ਬਿੰਦਰ ਲਾਖਾ ਜੀ ਨਾਲ, ਜਗਦੀਪ ਦੀ ਸ਼ਾਹੀ ਧਰਮਿੰਦਰ ਜੀ। ਸੋ ਸਾਰੀ ਲੀਡਰਸ਼ਿਪ ਇੱਥੇ ਬਹੁਜਨ ਸਮਾਜ ਪਾਰਟੀ ਦੀ ਪਹੁੰਚੀ ਆ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ, ਜਲੰਧਰ ਤੋਂ ਵੈਸਟ ਦੀਆਂ ਤਸਵੀਰਾਂ ਦੇਖ ਸਕਦੇ ਹੋ।
ਸੋ ਸਾਥੀਓ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਪਿਆ ਜਲੰਧਰ ਵੈਸਟ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇੱਥੇ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਸ਼੍ਰੀ ਬਿੰਦਰ ਲਾਖਾ ਜੀ ਦਾ ਚੋਣ ਨਿਸ਼ਾਨ ਹਾਥੀ, ਹਾਥੀ, ਹਾਥੀ। ਜਿਹੜਾ ਚੋਣਾਂ ਦਾ ਦੌਰ ਬੜਾ ਭਖਿਆ ਹੋਇਆ। ਸੋ ਅਪੀਲ ਕੀਤੀ ਜਾ ਰਹੀ ਹੈ ਸੋ ਲੋਕਾਂ ਨੂੰ, ਸੋ ਆਮ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਵੋਟਰਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਸੋ ਬਹੁਜਨ ਸਮਾਜ ਪਾਰਟੀ ਦੇ ਲੀਡਰ ਦੇਖ ਸਕਦੇ ਹੋ, ਸੋ ਭਾਰੀ ਇਕੱਠ ਜਿਹੜਾ ਨਜ਼ਰ ਆ ਰਿਹਾ ਬਹੁਜਨ ਸਮਾਜ ਪਾਰਟੀ ਦੇ ਲੀਡਰਾਂ ਦਾ। ਸੋ ਇਸ ਵਾਰ ਲੱਗਦਾ ਕਿ ਬਿੰਦਰ ਲਾਖਾ ਜੀ ਵੈਸਟ ਤੋਂ ਬਾਜੀ ਮਾਰਨਗੇ। ਸੋ ਜਿਹੜਾ ਦੌਰ ਇਸ ਟਾਈਮ ਜਿਹੜਾ ਚੱਲ ਰਿਹਾ ਭਖਿਆ ਹੋਇਆ ਬਿੰਦਰ ਲਾਖਾ ਜੀ ਉਹਨਾਂ ਦਾ। ਸੋ ਕਾਫੀ ਜਿਹੜਾ ਪਿਆਰ ਮਿਲ ਰਿਹਾ ਵੋਟਰਾਂ ਦਾ, ਦੇਖ ਸਕਦੇ ਹੋ ਜਲੰਧਰ ਵੈਸਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ, ਕਾਫੀ ਉਮੀਦ, ਸੋ ਲੋਕਾਂ ਦਾ ਪਿਆਰ, ਸੋ ਕਾਫੀ ਜਿਹੜਾ ਇਕੱਠ, ਬਹੁਜਨ ਸਮਾਜ ਪਾਰਟੀ ਦੇ ਲੀਡਰ ਸਾਹਿਬਾਨ, ਸੋ ਵਰਕਰ, ਸੋ ਕਾਫੀ ਲੋਕ ਇੱਥੇ ਉਹਨਾਂ ਨੂੰ ਪਿਆਰ ਦੇ ਰਹੇ ਨੇ, ਸੋ ਵੋਟਰ ਪਿਆਰ ਦੇ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ, ਸਾਂਝੀਆਂ ਕਰਦੇ ਪਏ ਜਲੰਧਰ ਤੋਂ ਵੈਸਟ ਦੀਆਂ। ਹਾਂਜੀ, ਹਾਂਜੀ। ਸੋ ਬਿੰਦਰ ਲਾਖਾ ਦੀ ਹੱਕ ਵਿੱਚ ਜਿਹੜਾ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ, ਬਹੁਜਨ ਸਮਾਜ ਪਾਰਟੀ ਦੇ ਲੀਡਰ, ਪੂਰੇ ਪੰਜਾਬ ਚੋਂ ਲੀਡਰ ਸਾਹਿਬਾਨ ਪਹੁੰਚੇ ਨੇ। ਸੋ ਤਸਵੀਰਾਂ ਤੁਹਾਨੂੰ ਜਲੰਧਰ ਵੈਸਟ ਦੀਆਂ ਸਾਂਝੀਆਂ ਕਰਦੇ ਪਏ ਇਸ ਟਾਈਮ, ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ, ਜਿੱਥੇ ਜੋ ਇਲੈਕਸ਼ਨ ਦਾ ਜਿਹੜਾ ਵੈਸਟ ਦਾ ਜਿਹੜਾ ਦੌਰ ਇਸ ਟਾਈਮ ਭਖਿਆ ਹੋਇਆ। ਸੋ ਤਸਵੀਰਾਂ ਤੁਹਾਨੂੰ ਆਪਾਂ ਜਲੰਧਰ ਵੈਸਟ ਦੀਆਂ ਦਿਖਾ ਰਹੇ। ਸੋ ਅਪੀਲ ਕੀਤੀ ਜਾ ਰਹੀ ਆ ਵੋਟਰਾਂ ਨੂੰ, ਸੋ ਬਿੰਦਰ ਲਾਖਾ ਜੀ ਵੱਲੋਂ, ਉਹਨਾਂ ਦੇ ਜਿਹੜੇ ਨਾਲ ਲੀਡਰਸ਼ਿਪ, ਪੂਰੇ ਪੰਜਾਬ ਦੀ ਲੀਡਰਸ਼ਿਪ ਪਹੁੰਚੀ, ਬਹੁਜਨ ਸਮਾਜ ਪਾਰਟੀ ਦੇ ਵਰਕਰ, ਸੋ ਸਾਰੇ ਸਾਥੀ ਮੌਜੂਦ ਨੇ। ਨਾਲੋਂ ਨਾਲ ਹੀ, ਨਾਲੋਂ ਨਾਲ ਹੀ। ਬਿੰਦਰ ਲਾਖਾ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਡੋਰ ਟੂ ਡੋਰ ਜਿਹੜਾ ਅੱਜ ਜਾ ਰਹੇ ਤੁਸੀਂ ਘਰਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ, ਸੋ ਬੇਨਤੀ ਕਰ ਰਹੇ ਹੋ, ਵੋਟਾਂ ਦੀ ਅਪੀਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਅੱਜ ਅਸੀਂ ਮਹੱਲਾ ਆਬਾਦਪੁਰੇ ਦੇ ਅੰਦਰ ਡੋਰ ਟੂ ਡੋਰ ਜਿਹੜੀ ਕਰ ਰਹੇ ਹਾਂ, ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਆ। ਮਤਲਬ ਇਸ ਆਬਾਦਪੁਰੇ ਦੇ ਵਿੱਚ ਪਹਿਲਾਂ ਤੋਂ, ਸ਼ੁਰੂ ਤੋਂ ਹੀ ਬਹੁਜਨ ਸਮਾਜ ਪਾਰਟੀ ਦਾ ਪੂਰਾ ਜ਼ੋਰ ਰਿਹਾ ਆ, ਪਰ ਹੁਣ ਅੱਜ ਸਾਰੀਆਂ ਪਾਰਟੀਆਂ ਡਰੀਆਂ ਹੋਈਆਂ ਸਾਡੇ ਕੋਲ। ਇੱਥੇ ਜਿਹੜਾ ਮੌਜੂਦਾ ਮੁੱਖ ਮੰਤਰੀ ਆ, ਉਹਦੀਆਂ ਚੀਕਾਂ ਪਈਆਂ ਹੋਈਆਂ ਆ, ਆਬਾਦਪੁਰਾ ਨਹੀਂ ਛੱਡ ਰਿਹਾ। ਅੱਜ 3-4 ਦਿਨਾਂ ਤੋਂ ਲਗਾਤਾਰ ਆਬਾਦਪੁਰੇ ਦੇ ਵਿੱਚ ਗਲੀਆਂ ਗਲੀਆਂ ਫਿਰ ਰਿਹਾ। ਉਹਨੂੰ ਇੰਨਾ ਖਤਰਾ ਸਾਡੇ ਕੋਲ ਹੈਗਾ ਵੀ ਕਿਤੇ ਬਹੁਜਨ ਸਮਾਜ ਪਾਰਟੀ ਸੀਟ ਨਾ ਲੈ ਜਾਏ। ਇਸ ਕਰਕੇ ਉਹ ਕੱਲੀ ਕੱਲੀ ਗਲੀਆਂ ਦੇ ਵਿੱਚ ਤੁਰਿਆ ਫਿਰਦਾ। ਸਾਡਾ ਇਹ ਜਿਹੜਾ ਭਾਈਚਾਰਾ ਆ, ਇਹ ਸਾਡੇ ਨਾਲ ਆ। ਬਹੁਜਨ ਸਮਾਜ ਪਾਰਟੀ ਦੇ ਸ਼ੁਰੂ ਤੋਂ ਇੱਥੇ ਵੋਟਰ ਪਹਿਲਾਂ ਵੀ ਸਾਡੇ ਨਾਲ ਸੀਗੇ ਔਰ ਅੱਜ ਵੀ ਸਾਡੇ ਨਾਲ ਆ। ਮੈਂ ਅਪੀਲ ਕਰਦਾ ਹਾਂ ਆਪਣੇ ਵੋਟਰਾਂ ਨੂੰ ਵੀ ਇੱਕ ਵਾਰੀ ਫੇਰ ਹੱਲਾ ਮਾਰੀਏ, ਆਓ ਇਸ ਜਿਹੜੀ ਸੀਟ ਆ ਆਪਾਂ ਜਿੱਤ ਕੇ ਭੈਣ ਕੁਮਾਰੀ ਮਾਇਆਵਤੀ ਜੀ ਝੋਲੀ ਪਾਈਏ ਔਰ ਮੁਹੱਲੇ ਦਾ ਜਿਹੜਾ ਵਿਕਾਸ ਕਰਨ ਲਈ ਸਭ ਤੋਂ ਮੋਹਰੀ ਪਹਿਲ ਦਈਏ। ਜੈ ਭੀਮ, ਜੈ ਭਾਰਤ।
ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਆਪਾਂ ਜਲੰਧਰ ਵੈਸਟ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਬਹੁਜਨ ਸਮਾਜ ਪਾਰਟੀ ਦੇ ਲੀਡਰ ਬਿੰਦਰ ਲਾਖਾ ਜੀ ਜੋ ਆਪਣੀ ਵੋਟਾਂ ਦੀ ਅਪੀਲ ਕਰ ਰਹੇ ਨੇ। ਸੋ ਵੋਟਰਾਂ ਨੂੰ ਜਿਹੜਾ ਆਪਣੀ ਵੋਟ ਦਾ ਕਹਿ ਰਹੇ ਨੇ, ਸੋ ਵੋਟ ਪਾਉਣ ਲਈ ਬਹੁਜਨ ਸਮਾਜ ਪਾਰਟੀ ਨੂੰ ਔਰ ਹਾਥੀ ਨੂੰ। ਸੋ ਤਸਵੀਰਾਂ ਤੁਹਾਨੂੰ ਆਪਾਂ ਜਲੰਧਰ ਵੈਸਟ ਦੀਆਂ ਸਾਂਝੀਆਂ ਕਰਦੇ ਪਏ ਇਸ ਟਾਈਮ, ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਨਿਊਜ਼ 22 ਟੀਵੀ ਚੈਨਲ ਤੋਂ।